Jalandhar ਦੇ ਹਰਨਾਮਦਾਸਪੁਰਾ ਵਿੱਚ ਸ਼ਿਵਪੁਰੀ ਪ੍ਰਬੰਧਕ ਕਮੇਟੀ ਵੱਲੋਂ Physiotherapy Center ਦਾ ਸ਼ੁਭਾਰੰਭ। Jalandhar ਸ਼ਹਿਰ ਦੇ ਹਰਿਨਾਮਦਾਸਪੁਰਾ ਮੁਹੱਲੇ ਦੇ ਰਹਿਣ ਵਾਲਿਆਂ ਲਈ ਅੱਜ ਦਾ ਦਿਨ ਇਤਿਹਾਸਕ ਅਤੇ ਖੁਸ਼ੀਆਂ ਭਰਿਆ ਰਿਹਾ। ਮੁਹੱਲੇ ਵਿੱਚ ਸ਼ਿਵਪੁਰੀ ਪ੍ਰਬੰਧਕ ਕਮੇਟੀ ਵੱਲੋਂ ਆਧੁਨਿਕ ਸਹੂਲਤਾਂ ਨਾਲ ਸਜਿਆ Physiotherapy Center ਸ਼ੁਰੂ ਕੀਤਾ ਗਿਆ, ਜਿਸ ਨਾਲ ਇਲਾਕੇ ਵਿੱਚ ਖੁਸ਼ੀ ਦੀ ਨਵੀਂ ਲਹਿਰ ਦੌੜ ਪਈ। ਇਹ ਸ਼ੁਭ ਮੌਕਾ ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਐਤਵਾਰ ਸਵੇਰੇ ਦਸ ਵਜੇ ਮਨਾਇਆ ਗਿਆ। ਸੈਂਟਰ ਦਾ ਉਦਘਾਟਨ ਪ੍ਰਧਾਨ ਜਿੰਮੀ ਸ਼ੇਰ ਕਾਲੀਆ ਅਤੇ ਉਮਾ ਮਹੇਸ਼ਵਰ, ਸੰਯੁਕਤ ਸੰਪਾਦਕ jalandhar breeze ਨੇ ਰਿਬਨ ਕੱਟ ਕੇ ਸਾਂਝੇ ਤੌਰ ਤੇ ਸਵਾਗਤ ਕੀਤਾ। ਇਸ ਮੌਕੇ ਤੇ ਪ੍ਰਧਾਨ ਜਿੰਮੀ ਸ਼ੇਰ ਕਾਲੀਆ ਨੇ Physiotherapy Center ਦੀ ਮਹੱਤਤਾ ਤੇ ਲੋੜ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਹੁਣ ਇਲਾਕੇ ਦੇ ਰਹਿਣ ਵਾਲਿਆਂ ਨੂੰ ਫਿਜ਼ੀਓਥੈਰੇਪੀ ਦੀਆਂ ਸਾਰੀਆਂ ਆਧੁਨਿਕ ਸਹੂਲਤਾਂ ਆਪਣੇ ਹੀ ਮੁਹੱਲੇ ਵਿੱਚ ਉਪਲਬਧ ਹੋਣਗੀਆਂ। ਇਹ ਪਹਿਲ ਨਾ ਸਿਰਫ ਸਿਹਤ ਸੇਵਾਵਾਂ ਨੂੰ ਮਜ਼ਬੂਤ ਕਰੇਗੀ, ਸਗੋਂ ਲੋਕਾਂ ਨੂੰ ਇਲਾਜ ਲਈ ਦੂਰ ਜਾਣ ਦੀ ਪਰੇਸ਼ਾਨੀ ਤੋਂ ਵੀ ਰਾਹਤ ਮਿਲੇਗੀ। ਇਸ ਸ਼ੁਭਾਰੰਭ ਸਮਾਰੋਹ ਵਿੱਚ ਕਈ ਗਣਮਾਨੇ ਵਿਅਕਤੀ ਅਤੇ ਕਮੇਟੀ ਮੈਂਬਰ ਹਾਜ਼ਰ ਸਨ, ਜਿਨ੍ਹਾਂ ਵਿੱਚ ਰਜਿੰਦਰ ਸ਼ਿੰਗਾਰੀ, ਗੁਲਸ਼ਨ ਅਰੋੜਾ, ਸੰਜੀਵ ਮਿੱਟੂ, ਅਸ਼ਵਨੀ ਵਾਧਵਾ, ਜਤਿੰਦਰ ਕੁਮਾਰ, ਸ਼ਾਂਤੀ ਪ੍ਰਦਾ, ਟੀਟੂ ਭੰਡਾਰੀ, ਕਾਲੀ ਗੁਲਾਟੀ, ਇੰਦਰਜੀਤ ਚਾਵਲਾ, ਦੀਪ ਸਿੰਘ ਸਮੇਤ ਕਮੇਟੀ ਦੇ ਸਾਰੇ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਮੁਹੱਲਾ ਨਿਵਾਸੀ ਸ਼ਾਮਲ ਹੋਏ। ਸਭ ਨੇ ਇਸ ਪਹਿਲ ਦਾ ਸਵਾਗਤ ਕਰਦਿਆਂ ਕਿਹਾ ਕਿ ਇਹ ਸੈਂਟਰ ਇਲਾਕੇ ਲਈ ਸਿਹਤ ਲਈ ਇੱਕ ਨਵੀਂ ਸੌਗਾਤ ਹੈ, ਜਿਸ ਦਾ ਲਾਭ ਹਰ ਉਮਰ ਦੇ ਲੋਕਾਂ ਨੂੰ ਮਿਲੇਗਾ। ਪ੍ਰੋਗਰਾਮ ਦਾ ਸਮਾਪਨ ਉਤਸ਼ਾਹ, ਆਪਸੀ ਭਾਈਚਾਰੇ ਅਤੇ ਵਿਕਾਸ ਦੀ ਨਵੀਂ ਉਮੀਦ ਨਾਲ ਕੀਤਾ ਗਿਆ। Jalandhar Breeze T V ਤੋਂ ਸ਼ਿਵਮ ਦੀ ਰਿਪੋਰਟ।
ਤੋ ਇਹ ਬਹੁਤ ਵੱਡੀ ਯੋਗ ਕਲਾ ਹੈ। ਆਪਾਂ ਸਾਰੇ ਇਹਨੂੰ ਦੋ ਸਾਲ ਦਾ ਬੱਚਾ ਤੇ ਸੌ ਸਾਲ ਦਾ ਬਜ਼ੁਰਗ ਕੁਰਸੀ ਤੇ ਬੈਠਾ ਬੈਠਾ ਕਰ ਸਕਦਾ, ਮੰਜੇ ਤੇ ਲੰਮਾ ਪਿਆ ਪਿਆ ਕਰ ਸਕਦਾ, ਜ਼ਮੀਨ ਤੇ ਆਸਣ 'ਚ ਬੈਠ ਕੇ ਕਰ ਸਕਦਾ। ਤੇ ਸ਼ੁਰੂਆਤ ਥੋੜ੍ਹੇ ਤੋਂ ਕਰੀਏ, ਹੌਲੀ ਹੌਲੀ ਆਪਣੇ ਜੀਵਨ ਨੂੰ ਅਸੀਂ ਇਹ ਕਰੀਏ ਵੀ ਅਸੀਂ ਸੌ ਸਾਲ ਤੱਕ ਨਹੀਂ ਮਰਨਾ ਤੇ ਨੱਬੇ ਸਾਲ ਤੱਕ ਬੁਢਾਪਾ ਨਾ ਆਵੇ। ਇਹਦੀ ਸ਼ੁਰੂਆਤ ਸਾਨੂੰ ਹੁਣ ਤੋਂ ਸ਼ੁਰੂ ਕਰਾਂਗੇ, ਆਉਣ ਵਾਲੇ ਦੋ ਚਾਰ ਮਹੀਨਿਆਂ 'ਚ, ਛੇ ਮਹੀਨਿਆਂ 'ਚ, ਸਾਲ 'ਚ। ਵੈਸੇ ਤੇ ਚਾਰਾਂ ਦਿਨਾਂ 'ਚ ਤੁਹਾਨੂੰ ਇਫੈਕਟ ਸ਼ੁਰੂ ਹੋ ਜਾਣਾ। ਜਿੱਦਣ ਯੋਗ ਸ਼ੁਰੂ ਕੀਤਾ, ਤੁਹਾਡਾ ਮਨ ਉਤਸ਼ਾਹਿਤ ਹੋਣਾ, ਸਰੀਰ 'ਚ ਐਨਰਜੀ ਵਧਣੀ ਸ਼ੁਰੂ ਹੋ ਜਾਣੀ ਹੈ, ਤੁਹਾਨੂੰ ਪੰਜਾਂ ਸੱਤਾਂ ਦਿਨਾਂ 'ਚ ਇਫੈਕਟ ਨਜ਼ਰ ਆਉਣੀ ਸ਼ੁਰੂ ਹੋ ਜਾਣੀ। ਲੇਕਿਨ ਫਿਰ ਆਪਾਂ ਜੇ ਇਹਨੂੰ ਕੰਟੀਨਿਊ ਕਰ ਲਾਂਗੇ ਤਾਂ ਸਾਡਾ ਸਾਰਾ ਜੀਵਨ ਅੱਛਾ ਹੋ ਜਾਏਗਾ। ਫਿਰ ਅਸੀਂ ਲੋਕਾਂ 'ਚ ਵੀ ਇਹ ਪ੍ਰਚਾਰ ਕਰਾਂਗੇ, ਆਂਢ ਗੁਆਂਢ ਹਰ ਵਿਅਕਤੀ ਯੋਗ ਕਰੇ ਤੇ ਹਸਪੀਟਲ 'ਚ ਕਿਸੇ ਨੂੰ ਨਾ ਜਾਣਾ ਪਏ। ਇਹੋ ਹੀ ਸਾਡਾ ਪ੍ਰਯਾਸ ਹੈ, ਵਿਅਕਤੀ ਵਿਅਕਤੀ ਤੱਕ ਯੋਗ ਪਹੁੰਚਾਉਣਾ। ਪਤੰਜਲੀ ਯੋਗ ਸਮਿਤੀ ਦਾ ਜਿਹੜਾ ਹੈ ਹੈ ਜੀ, ਹਾਂ, ਕਰੋ ਯੋਗ ਰਹੋ ਨਿਰੋਗ, ਨੈਚੁਰੋਪੈਥੀ ਯੋਗ ਤੋਂ ਬਹੁਤ ਅੱਛੀ ਪ੍ਰਯਾਸ ਕੀਤਾ ਕਾਲੀਆ ਜੀ ਨੇ। ਕਰੋਨਾ ਤੋਂ ਪਹਿਲਾਂ ਮੇਰੇ ਨਾਲ ਮੁਲਾਕਾਤ ਉਹ ਗੱਲ ਹੋਈ ਸੀ, ਪਰ ਹੁਣ ਲਟਕਦਾ ਰਿਹਾ ਤੇ ਮੈਂ ਹੁਣ ਅੱਜ ਰਿਕੁਐਸਟ ਕੀਤੀ ਸੀ ਵੀ ਇਹਨੂੰ ਇਹ ਜਿਹੜਾ ਭਵਨ ਬਣਾਇਆ ਐਡੀ ਮਿਹਨਤ ਨਾਲ, ਇਹਨਾਂ ਲੱਖਾਂ ਕਰੋੜਾਂ ਰੁਪਇਆ ਖਰਚ ਕੇ, ਇਹਦੀ ਪੂਰੀ ਜਿਹੜੀ ਹੈ ਨਾ ਸਮਾਜ ਨੂੰ ਫਾਇਦਾ ਮਿਲੇ। ਤਾਂ ਹੁਣ ਹੁਣ ਜਿਹੜਾ ਨਾ ਗੇਂਦ ਤੁਹਾਡੇ ਪਾਲੇ 'ਚ ਹੈ ਵੀ ਤੁਸੀਂ ਦੇਖਣਾ ਵੀ ਸਾਰਿਆਂ ਨੂੰ ਕਿੱਦਾਂ ਪੰਜ ਪੰਜ ਦਸ ਦਸ ਮੈਸੇਜ ਦੇਣੇ ਆ ਤੇ ਬਾਈ ਤਰੀਕ ਨੂੰ ਪੂਰਾ ਹਾਲ ਭਰ ਜੇ, ਤਾਂ ਕਿ ਜਿੰਮੀ ਕਾਲੀਆ ਜੀ ਜਿਹੜੇ ਆ ਉਹ ਪੂਰਾ ਇਹਨਾਂ ਨੂੰ ਲੱਗੇ ਵੀ ਹਾਂ ਜੋ ਅਸੀਂ ਸ਼ੁਰੂਆਤ ਕੀਤੀ ਹੈ ਉਹ ਬਹੁਤ ਅੱਛੀ ਫਾਇਦੇਮੰਦ ਸ਼ੁਰੂਆਤ ਹੈ। ਤੋ ਕਾਲੀਆ ਜੀ ਦਾ ਲਈ ਮੈਂ ਫਿਰ ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਏਡੀ ਅੱਛੀ ਔਰ ਉੱਚੀ ਸੋਚ ਰੱਖੀ।
ਕਿੱਡਾ ਉੱਚਾ ਕੰਮ ਕਰਨ ਜਾ ਰਹੇ ਹੋ।
ਡਾਕਟਰ ਸ਼ਿਵਾਂਗੀ ਔਰ ਇਹ Physiotherapy Center ਜਿਹੜਾ ਅੱਜ ਇਨੈਗੋਰੇਟ ਕੀਤਾ ਗਿਆ, ਉਹਦੀ ਜ਼ਿੰਮੇਵਾਰੀ ਇਹਨਾਂ ਨੇ ਸੰਭਾਲੀ ਹੈ। ਔਰ ਇਹਦੇ ਜਿਹੜਾ ਟਾਈਮਿੰਗ ਰਹੇਗੀ ਸਵੇਰੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਸ਼ੁਰੂਆਤ ਦੇ ਵਿੱਚ ਥੋੜ੍ਹੇ ਆਵਰ ਰੱਖਾਂਗੇ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਫੁੱਟਫਾਲ ਜ਼ਿਆਦਾ ਹੋਏਗਾ, ਆਉਣਾ ਜਾਣਾ ਜ਼ਿਆਦਾ ਸ਼ੁਰੂ ਹੋ ਜਾਣਗੇ ਪੇਸ਼ੈਂਟ, ਫਿਰ ਅਸੀਂ ਟਾਈਮ ਵਧਾ ਦਾਂਗੇ।
ਹੌਲੀ ਹੌਲੀ ਫਿਰ ਵੱਧਦਾ ਜਾਊ।
ਠੀਕ ਹੈ ਜੀ। ਸਾਰਿਆਂ ਨੂੰ ਰਿਕੁਐਸਟ ਹੈ, ਵੱਧ ਤੋਂ ਵੱਧ ਫਾਇਦਾ ਚੱਕਣ ਦੀ ਕੋਸ਼ਿਸ਼ ਕਰੀਏ ਆਪਾਂ। ਇਹ ਜਿਹੜੀ ਫੈਸਿਲਿਟੀ ਮਿਲੀ ਹੈ ਤੇ ਰਲ ਮਿਲ ਕੇ ਇਹਨੂੰ ਅੱਗੇ ਵਧਾਈਏ।